ਕਿਸਾਨ ਅੰਦੋਲਨ ਵਿੱਚ ਹਿੱਸਾ ਲੈਣ ਲਈ ਜਾ ਰਹੇ ਕਿਸਾਨ ਦੀ ਫਿਲੌਰ ਦੇ ਨਜ਼ਦੀਕ ਸੜਕ ਹਾਦਸੇ ਵਿੱਚ ਮੌਤ ਹੋ ਗਈ। ਮ੍ਰਿਤਕ ਹਰਜਿੰਦਰ ਸਿੰਘ ਗੁਰਦਾਸਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਕਿਸਾਨ ਅੰਦੋਲਨ ਵਿੱਚ ਹਿੱਸਾ ਲੈਣ ਲਈ ਮੋਟਰਸਾਈਕਲ ਤੇ ਜਾ ਰਿਹਾ ਸੀ। ਫਿਲੌਰ ਸੜਕ ਹਾਦਸੇ ਵਿੱਚ ਉਸ ਦੀ ਮੌਤ ਹੋ ਗਈ। ਮ੍ਰਿਤਕ ਹਰਜਿੰਦਰ ਸਿੰਘ ਦੀ ਬਾਡੀ ਦਾ ਪੋਸਟਮਾਰਟਮ ਕਰਵਾਉਣ ਲਈ ਲਾਸ਼ ਫਿਲੌਰ ਸਿਵਲ ਹਸਪਤਾਲ ਭੇਜ ਦਿੱਤੀ ਗਈ। ਇਸ ਸਬੰਧ ਵਿੱਚ ਜਦੋਂ ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਕਿਸਾਨ ਸ਼ੰਭੂ ਬਾਰਡਰ ਤੇ ਧਰਨੇ ਤੇ ਜਾ ਰਿਹਾ ਸੀ। ਇਸ ਦਾ ਮੋਟਰਸਾਈਕਲ ਗ੍ਰਹਿਸਤ ਹੋ ਗਿਆ ਤੇ ਕਿਸਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਉਸ ਨੂੰ ਲੁਧਿਆਣੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ। ਐਸਐਚਓ ਨੇ ਕਿਹਾ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰ ਸਾਡੇ ਕੋਲ ਪਹੁੰਚ ਗਏ। ਬਾਡੀ ਦਾ ਪੋਸਟਮਾਰਟਮ ਕਰਵਾ ਕੇ ਮ੍ਰਿਤਕ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਮੇਰਾ ਨਾਮ ਅਮਰਪਾਲ ਸਿੰਘ ਹੈ ਜੀ, ਮੈਂ ਉਹਨਾਂ ਦਾ ਬ੍ਰਦਰ ਹਾਂ ਛੋਟਾ।
ਠੀਕ ਹੈ ਜੀ।
ਉਹਨਾਂ ਦਾ ਨਾਮ ਹਰਜਿੰਦਰ ਸਿੰਘ ਆ ਤੇ ਵਿਲੇਜ ਵਰਸੋਲਾ, ਡਿਸਟ੍ਰਿਕਟ ਗੁਰਦਾਸਪੁਰ।
ਠੀਕ ਹੈ ਜੀ। ਠੀਕ ਹੈ ਜੀ।
ਉਹ ਅ, ਸ਼ਾਮ ਜਾਂਦੇ ਪਏ ਸੀਗੇ ਸ਼ੰਭੂ ਬਾਰਡਰ ਤੇ ਕਿਸਾਨੀ ਮੋਰਚੇ ਦੇ, ਕਿਉਂਕਿ ਉਹ ਕਿਸਾਨੀ ਮੋਰਚੇ ਦੇ ਪਹਿਲਾਂ ਵੀ ਅ, ਜਾਂਦੇ ਆ ਤੇ ਉਹ ਹੁਣ ਦੁਬਾਰਾ ਉਹਨਾਂ ਦੀ ਡਿਊਟੀ ਲੱਗੀ ਸੀਗੀ ਤੇ ਵਲੰਟੀਅਰ ਆ ਤੇ ਉਸ ਕਰਕੇ ਉਹਨਾਂ ਦੀ ਡਿਊਟੀ ਲੱਗੀ ਸੀ ਅ, ਕਿਸਾਨੀ ਮੋਰਚੇ ਤੇ, ਤੇ ਉਹ ਜਾ ਰਹੇ ਸੀ ਸ਼ੰਭੂ ਬਾਰਡਰ ਤੇ, ਤੇ ਆਪਣੇ ਫਿਲੌਰ ਵਾਲੇ ਅਪ- ਅ, ਆਪਣੇ ਫਿਲੌਰ ਤੇ ਜਿਹੜਾ ਬ੍ਰਿਜ ਵਾ, ਉਹਦੇ ਉੱਪਰ ਐਕਸੀਡੈਂਟ ਹੋਇਆ।
ਓਕੇ ਜੀ। ਠੀਕ ਹੈ ਜੀ। ਹੂੰ। ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਬਾਕੀ ਸਾਨੂੰ ਪਤਾ ਨਹੀਂ ਕਿਸ ਤਰ੍ਹਾਂ ਹੋਇਆ, ਕੀ ਕਾਰਵਾਈ ਪੁਲਿਸ ਦੀ, ਉਹ ਹਜੇ ਤੱਕ ਸਾਨੂੰ ਕੁਝ ਪਤਾ ਨਹੀਂ।
ਓਕੇ ਜੀ। ਹਾਂਜੀ। ਇਹ ਕਾਹਤੇ ਸੀਗੇ?
ਇਹ ਮੋਟਰਸਾਈਕਲ
ਮੋਟਰਸਾਈਕਲ 'ਤੇ। ਇੱਕ ਦੋ ਕਿੰਨੇ ਜਣੇ ਸੀ? ਇਕੱਲੇ ਸੀ?
ਕੱਲ ਕੱਲਾ ਹੀ ਸੀ।
ਇਕੱਲਾ ਹੀ ਸੀਗਾ। ਹੁਣ ਕੀ ਹੋਇਆ? ਉਹਨਾਂ ਦੀ ਡੈਥ ਹੋ ਗਈ?
ਹੁਣ ਡੈਥ, ਉਹਨਾਂ ਦੀ ਡੈਥ ਤੇ ਸ਼ਾਮ ਨੂੰ ਦੱਸਤਾ ਗਿਆ ਵੀ ਡੈਥ ਹੋ ਗਈ ਹੈ, ਪਰ ਇਹ ਆ ਵੀ ਨਾ ਤੇ ਕੋਈ ਸਪੋਰਟ ਤੇ ਕੋਈ ਗੱਡੀ ਪਹੁੰਚੀ ਰਾਤ ਨੂੰ।
ਹਾਂਜੀ। ਹਾਂਜੀ।
ਉਹ ਤਾਂ ਅਸੀਂ ਜਾ ਕੇ ਦੇਖਿਆ ਜਾ ਕੇ ਵੀ ਅਹ, ਕਿਸ ਤਰ੍ਹਾਂ ਵਾ, ਤੇ ਕੋਈ ਸਾਨੂੰ ਅਜੇ ਤੱਕ ਕੋਈ ਡਿਟੇਲ ਨਹੀਂ।
ਓਕੇ। ਹੂੰ ਹੂੰ। ਕਿੰਨੀ ਕੁ ਉਮਰ ਹੈ ਇਹਨਾਂ ਦੀ?
ਉਮਰ ਹੈ ਪੰਤਾਲੀ ਪਲੱਸ ਹੈ।
ਪੰਤਾਲੀ ਪਲੱਸ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਕੀ ਹੈ ਵੀ ਚਲੋ ਸਾਨੂੰ ਪਤਾ ਲੱਗਣਾ ਚਾਹੀਦਾ ਐਕਚੁਅਲੀ ਰੀਜ਼ਨ ਕੀ ਸੀਗਾ, ਕਿਸ ਤਰ੍ਹਾਂ ਮਤਲਬ ਐਕਸੀਡੈਂਟ ਹੋਇਆ, ਕਿਉਂਕਿ ਹਜੇ ਤੱਕ ਸਾਨੂੰ ਪਤਾ ਹੀ ਨਹੀਂ ਲੱਗਾ ਵੀ ਐਕਸੀਡੈਂਟ ਹੋਇਆ ਕਿਸ ਤਰ੍ਹਾਂ, ਜਾਂ ਗੱਡੀ ਵਾਲੇ ਦਾ ਕਸੂਰ ਹੈ ਜਾਂ ਪਿੱਛੋਂ ਕਿਸ ਤਰ੍ਹਾਂ, ਜੋ ਵੀ ਹੈਗਾ ਹਜੇ ਤੱਕ ਸਾਨੂੰ ਕੋਈ ਇਨਫੋਰਮੇਸ਼ਨ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਪਰ ਹੋਇਆ ਐਕਸੀਡੈਂਟ ਹੈ ਨਾ?
ਹਾਂਜੀ ਹਾਂਜੀ, ਹੋਇਆ ਐਕਸੀਡੈਂਟ ਆ।
ਠੀਕ ਹੈ।
ਔਰ ਜਿਹੜਾ ਸਮਾਨ ਸੀਗਾ ਜਿਹੜਾ ਸਾਨੂੰ ਪੁਲਿਸ ਤੋਂ ਮਿਲਣਾ ਚਾਹੀਦਾ ਸੀਗਾ, ਉਹ ਸਮਾਨ ਸਾਨੂੰ ਸਾਡੇ ਇੱਕ ਫਰੈਂਡ ਨੂੰ ਪਹੁੰਚਿਆ ਉਹਦੇ ਤੇ ਟਾਈਮ ਤੇ ਉਹ ਤੋਂ ਡਿਲੀਵਰੀ।
ਕੀ ਕੀ ਸਮਾਨ ਸੀ ਉਹਨਾਂ ਕੋਲ?
ਮੋਬਾਈਲ ਸੀਗਾ, ਕੁਛ ਕੈਸ਼ ਸੀਗਾ, ਠੀਕ ਹੈ, ਬਾਕੀ ਉਹਦੇ ਡਾਕੂਮੈਂਟ ਸੀਗੇ, ਕੁਛ ਉਹਦੇ ਕੱਪੜੇ ਸੀਗੇ ਜਿਹੜੇ ਬੈਗ, ਉਹ ਤੇ ਬੈਗ ਆਪਾਂ ਰਾਤ ਜਾ ਕੇ ਲਾਇਆ ਉੱਥੇ ਤੋਂ ਮੋਟਰਸਾਈਕਲ ਤੋਂ, ਤੇ ਸਪੋਰਟ ਤੇ ਕੋਈ ਸਾਈ ਸੀਗਾ ਹੀ ਨਹੀਂ।
ਹਾਂ। ਹਾਂ। ਠੀਕ ਹੈ ਜੀ। ਠੀਕ ਹੈ।
ਹੁਣ ਅ, ਨਾ ਤੇ ਪੁਲਿਸ ਨੂੰ ਜਾਣਕਾਰੀ ਹੈ ਵੀ ਇਹ ਐਕਸੀਡੈਂਟ ਕਿੰਨੇ ਵਜੇ ਹੋਇਆ, ਕਿੱਦਾਂ ਹੋਇਆ, ਨਾ ਤੇ ਜਿਹੜੀ ਰੋਡ ਪੈਟਰੋਲੀਅਮ ਹੈ, ਤੇ ਦੇਖੋ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਪਰ ਰੋਡ ਪੈਟਰੋਲਿੰਗ ਕੋਈ ਵੀ ਨਹੀਂ ਆਪਾਂ ਨੂੰ ਦੇਖੀ।
ਹਾਂਜੀ। ਠੀਕ ਹੈ।
ਆਪਾਂ ਬਾਰਾਂ ਇੱਕ ਡੇਢ ਵਜੇ ਤੱਕ ਉੱਥੇ ਖੜ੍ਹੇ ਸੀ।
Thank
road side accident ਤੇ ਫਿਲੌਰ ਮਈਆਂ ਦਰਬਾਰ ਦੇ ਕੋਲ ਐਕਸੀਡੈਂਟ ਹੋਇਆ। ਹਰਜਿੰਦਰ ਸਿੰਘ ਨਾਮ ਹੈ ਜੀ ਅ, ਤੇ ਉਮਰ ਤਕਰੀਬਨ ਪੰਤਾਲੀ ਸਾਲ।
ਠੀਕ ਹੈ ਜੀ।
ਤੇ ਐਕਸੀਡੈਂਟ ਤੋਂ ਬਾਅਦ ਜਿਹਦੇ ਨਾਲ ਐਕਸੀਡੈਂਟ ਹੋਇਆ ਸੀਗਾ, ਸਾਨੂੰ ਇਨਫੋਰਮੇਸ਼ਨ ਮਿਲੀ ਜਿਸ ਹਿਸਾਬ ਨਾਲ ਕਿ ਉਹ ਬੰਦੇ ਨੇ ਹੀ ਉਹਨੂੰ ਚੱਕ ਕੇ ਇੱਕ ਐਂਬੂਲੈਂਸ ਕਰਵਾ ਕੇ ਸਿਵਲ ਹਸਪੀਟਲ ਲੁਧਿਆਣਾ ਉੱਥੇ ਲੈ ਕੇ ਗਏ ਹੈ। ਤੇ ਉੱਥੇ ਜਾ ਕੇ ਜਦੋਂ ਡਾਕਟਰਾਂ ਨੇ ਦੇਖਿਆ ਤਾਂ ਉੱਥੇ ਮੌਕੇ ਤੇ ਉਹਦੀ ਮੌਤ ਹੋ ਚੁੱਕੀ ਸੀ।
ਹੂੰ।
ਉੱਥੇ ਬਰੋਡ ਡੈਡ ਹੀ ਲੈ ਕੇ ਗਏ ਸੀ ਹਸਪੀਟਲ।
ਹੂੰ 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 ਹੂੰ
ਉੱਥੋਂ ਵੀ ਬੋਡੀ ਹੁਣ ਸਾਡੇ ਕੋਲ ਸਿਵਲ ਹਸਪੀਟਲ ਫਿਲੌਰ ਲੈ ਕੇ ਆਏ ਆ। ਇੱਥੇ ਪੋਸਟਮਾਰਟਮ ਪੋਸਟਮਾਰਟਮ ਕਰਾਂਗੇ, ਉਸ ਤੋਂ ਬਾਅਦ ਦੇਖਾਂਗੇ ਕੀ ਕਾਰਨ ਆ ਕੀ ਮੌਤ ਦਾ ਤੇ ਹੋਰ ਕੀ ਕਿ
ਹੂੰ, ਜਾਣਕਾਰੀ ਅਨੁਸਾਰ ਪਤਾ ਲੱਗਾ ਵੀ ਇਹ ਜਿਹੜੇ ਕਿਸਾਨ ਸੀ, ਇਹ ਸ਼ੰਭੂ ਬਾਰਡਰ ਤੇ ਜਾ ਰਿਹਾ ਸੀਗਾ ਬਾਈਕ ਤੇ।
ਆ, ਇਹਦੇ ਬਾਰੇ ਮੈਨੂੰ ਨਹੀਂ ਪਤਾ, ਹੋ ਸਕਦਾ, ਹਾਂਜੀ ਹਾਂਜੀ।
ਠੀਕ ਹੈ, Thank you, thank.
ਮੈਂ ਜ਼ੋਨ ਪ੍ਰਧਾਨ ਬਾਬਾ ਮਸਤੂ ਰੂਪ ਸਿੰਘ ਸੁਲਤਾਨੀ ਬੋਲਦਾ ਜੀ।
ਹਾਂਜੀ।
ਜਿਹੜਾ ਬਾਬਾ ਮਸਤੂ ਜ਼ੋਨ ਦਾ ਇਹ ਇਕਾਈ ਜਿਹੜੀ ਵਰਸੋਲਾ ਪਿੰਡ ਆ, ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਪੈਂਦਾ, ਉਹਦਾ ਉਹ ਵਲੰਟੀਅਰ ਇੰਚਾਰਜ ਸੀ ਹਰਿੰਦਰ ਸਿੰਘ, ਪਿੰਡ ਵਰਸੋਲਾ ਤੋਂ, ਜਿਨ੍ਹਾਂ ਦੇ ਆਪਣੇ ਵਾਈਫ, ਮਾਤਾ ਅਤੇ ਦੋ ਭਾਈ ਅਤੇ ਦੋ ਅੱਗੇ ਬੱਚੇ ਆ ਛੋਟੇ ਛੋਟੇ, ਜਿਨ੍ਹਾਂ ਦਾ ਜਿਹੜਾ ਉਹ ਕੱਲ੍ਹ ਜਿਹੜਾ ਐਕਸੀਡੈਂਟ ਦੇ ਨਾਲ ਜਿਹੜੀ ਉਹਨਾਂ ਦੀ ਮੌਤ ਹੋਈ ਆ। ਸੋ ਬਹੁਤ ਜਿਹੜੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਜੁਝਾਰੂ ਸਾਥੀ ਰਹੇ ਨੇ ਅਤੇ ਜਿਨ੍ਹਾਂ ਨੇ ਸ਼ਾਇਦ ਬਹੁਤ ਲ- ਜਿਹੜਾ ਲੰਮਾ ਸਮਾਂ ਜਿਹੜਾ ਇਸ ਅੰਦੋਲਨ ਦੇ ਵਿੱਚ ਨਿਭਾਇਆ ਅਤੇ ਇੱਕ ਅੱਧਾ ਦਿਨ ਜਿਹੜਾ ਪਿੰਡ ਜਾਂਦੇ ਸੀ ਅਤੇ ਕੱਲ੍ਹ ਜਦੋਂ ਵਾਪਸ ਫਿਰ ਆਪਾਂ ਸ਼ੰਭੂ ਮੋਟਰ ਮੋਰਚੇ 'ਤੇ ਜਿਹੜਾ ਉਹ ਜਾ ਰਿਹਾ ਸੀ ਤਾਂ ਇੱਥੇ ਫਿਲੌਰ ਲਾਗੇ ਜਿਹੜਾ ਆਪਣੇ ਇੱਥੇ ਜਿਹੜਾ ਉਹ ਐਕਸੀਡੈਂਟ ਹੋਣ ਦੇ ਨਾਲ ਜਿਹੜੀ ਆ ਉਹਦੀ ਮੌਤ ਹੋਈ ਆ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਪਰਿਵਾਰ ਵੀ ਜਿਹੜਾ ਉਹ ਬਹੁਤ ਗਰੀਬ ਹੈ ਅਤੇ ਜ਼ਮੀਨ ਵੀ ਬਹੁਤ ਜਿਹੜੀ ਆ ਥੋੜ੍ਹੀ ਆ। ਅਤੇ
ਇਹ ਵੀ ਪਤਾ ਲ- ਇਹ ਵੀ ਪਤਾ ਲੱਗਾ ਵੀ ਜ਼ਿਆਦਾ ਸਮਾਂ ਉਹ ਕਿਸਾਨੀ ਅੰਦੋਲਨ 'ਚ ਹੀ ਰਹੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਬਹੁਤ ਜਿੱਥੇ ਉਹਨਾਂ ਦਾ ਸਰੀਰ ਬਹੁਤ ਭਾਰਾ ਸੀ, ਪਰ ਉਦਮ ਇੰਨਾ ਸੀ ਵੀ ਕਿਸੇ ਵੀ ਬੰਦੇ ਨੂੰ ਮਤਲਬ ਕੰਮਕਾਰ ਦੇ ਵਿੱਚ ਹੀ ਉਹ ਜਿਹੜੇ ਜੁਟੇ ਰਹਿੰਦੇ ਸੀ। ਜਿਹੜਾ ਵੀ ਕੰਮ ਉਹਨੂੰ ਕਹਿਣਾ ਉਹਨੇ ਬਿਲਕੁਲ ਜਿਹੜੀ ਨਾ ਨਹੀਂ ਕਰਨੀ ਅਤੇ ਆਪ ਮੁਹਾਰਾ ਜਿਹੜਾ ਮਤਲਬ ਇੱਥੇ ਤੁਸੀਂ ਤੁਸੀਂ ਹਿਸਾਬ ਲਾ ਲਓ ਵੀ ਕਿੱਥੇ ਗੁਰਦਾਸਪੁਰ ਹੈ ਅਤੇ ਮੋਟਰਸਾਈਕਲ 'ਤੇ ਤੁਸੀਂ ਵੇਖਿਆ ਹੋਵੇਗਾ ਥਾਣੇ ਸ਼ੰਭੂ ਗੁਰਦਾਸਪੁਰ ਤੋਂ ਮਤਲਬ ਤੁਰ ਕੇ ਅਤੇ ਇੱਥੇ ਮੋਟਰਸਾਈਕਲ ਉਹਦਾ ਲੱਗਾ, ਉਹਦੇ ਵਿੱਚ ਝੰਡਾ ਮਤਲਬ ਫਸਿਆ ਅਜੇ ਵੀ, ਸਟਿੱਕਰ ਵੀ ਜਿਹੜਾ ਉਹ ਲੱਗਾ, ਅਤੇ ਉਹ ਰੱਬ ਨੂੰ ਜਿਹੜਾ ਭਾਣਾ ਸੀ ਉਹ ਨਹੀਂ ਮਨਜ਼ੂਰ ਵੀ ਉੱਥੇ ਪਹੁੰਚਣਾ, ਪਰ ਬਹੁਤ ਜੁਝਾਰੂ, ਕਿਉਂਕਿ ਉਮਰ ਵੀ ਅਜੇ ਜਿਹੜੀ ਉਹਦੀ ਕੋਈ ਬਹੁਤੀ ਜ਼ਿਆਦਾ ਨਹੀਂ ਸੀ ਹੈਗੀ, ਪੰਤਾਲੀ ਛਿਆਲੀ ਸਾਲ ਉਮਰ ਸੀ ਸਾਰੀ।
ਸ਼ੰਭੂ ਬਾਰਡਰ ਤੇ।
ਸੋ ਬਹੁਤ ਜਿੱਥੇ ਜਥੇਬੰਦੀ ਨੂੰ ਘਾਟਾ ਪਿਆ ਅਤੇ ਉੱਥੇ ਪਰਿਵਾਰ ਨੂੰ ਵੀ ਜਿਹੜਾ ਉਹ ਬਹੁਤ ਘਾਟਾ ਪਿਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿਉਂਕਿ ਇਹ ਜਿਹੜੀ ਆ ਲੋਕਾਂ ਦੀ ਲੜਾਈ ਲੜਦੇ ਆ।
ਇਹ ਕਿਸਾਨ ਜੋ ਸ਼ੰਭੂ ਬੈਰੀਅਰ ਤੇ ਜਾ ਰਿਹਾ ਸੀ, ਜਿਸ ਦਾ ਨਾਮ ਹਰਜਿੰਦਰ ਸਿੰਘ ਸਨ of Jaswant Singh, ਵਾਸੀ ਪਿੰਡ ਵਰਸੋਲਾ, ਜ਼ਿਲ੍ਹਾ ਗੁਰਦਾਸਪੁਰ। ਇਹ ਬਾਈਕ ਤੇ ਜਾ ਰਿਹਾ ਸੀ। ਇਹਦੀ ਬਾਈਕ ਅਚਾਨਕ ਇੱਕ ਗੱਡੀ ਨਾਲ ਟਕਰਾ ਗਈ ਸੀ,
ਹਾਂਜੀ।
ਜਿਸ ਦੇ ਡਰਾਈਵਰ ਨੇ ਇਹਨੂੰ ਫੌਰੀ ਤੌਰ ਤੇ ਟ੍ਰੀਟਮੈਂਟ ਵਾਸਤੇ ਸਿਵਲ ਹਸਪੀਟਲ ਲੈ ਕੇ ਗਿਆ ਸੀਗਾ।
ਠੀਕ ਹੈ ਜੀ।
ਜੋ ਹੁਣ ਇਹਦੇ ਵਾਰਸ ਆਏ ਨੇ, ਉਹਨਾਂ ਨੇ ਇਹ ਵੈਰੀਫਾਈ ਕੀਤਾ ਕਿ ਉਸ ਗੱਡੀ ਵਾਲੇ ਦਾ ਕੋਈ ਕਸੂਰ ਨਹੀਂ ਨਿਕਲਿਆ ਤੇ ਸਡਨਲੀ ਇਹ ਹੋਇਆ ਵਾਕਿਆ ਜਿਸ ਵਿੱਚ ਇਹਦੀ ਜਾਨ ਜਾ ਚੁੱਕੀ ਹੈ।
ਹੂੰ। ਹੂੰ। ਹੂੰ।
ਇਹਦੀ ਹੁਣ ਥਾਣਾ ਫਿਲੌਰ ਵਿੱਚ ਵੱਲੋਂ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਦੀ ਕਾਰਵਾਈ ਕੀਤੀ ਜਾ ਰਹੀ ਹੈ। ਡੈੱਡ ਬੋਡੀ ਇਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ।
ਹੂੰ। Thank you.